ਸਤਿ ਸ਼੍ਰੀ ਅਕਾਲ ਜੀ। ਇਹ ਹੈ ਠੰਡੀ ਠੰਡੀ ਰਸ ਮਲਾਈ, ਜੋ ਕਿ ਅਸੀਂ ਥੋੜ੍ਹੀਆਂ ਹੀ ਚੀਜ਼ਾਂ ਨਾਲ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਦੇ ਨਾਲ ਘਰ ਵਿੱਚ ਬਣਾ ਕੇ ਝਾ ਬਹੁਤ ਹੀ ਜਲਦੀ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇਹਦੇ ਵਿੱਚ ਨਾ ਹੀ ਜੀ ਇਹਦੇ ਵਿੱਚ ਖੋਆ ਪੈਂਦਾ, ਨਾ ਹੀ ਮਿਲਕ ਪਾਊਡਰ। ਬਹੁਤ ਹੀ ਸਸਤੀ ਬਣ ਕੇ ਤਿਆਰ ਹੁੰਦੀ ਆ। ਅਗਰ ਕੋਈ ਖਾਵੇਗਾ ਤਾਂ ਇਹ ਨਹੀਂ ਕਵੇਗਾ ਕਿ ਅਸੀਂ ਬਿਨਾਂ ਖੋਏ ਤੋਂ ਤੇ ਬਿਨਾਂ ਮਾਵੇ ਤੋਂ ਬਣਾਈ ਹੈ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ ਤੁਹਾਡਾ, ਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ ਵਿੱਚ ਆਪਣੇ ਆਪਣੇ ਮਾਂ-ਬਾਪ, ਭੈਣਾਂ ਭਰਾਵਾਂ ਨਾਲ, ਆਪਣੇ ਆਪਣੇ ਪਰਿਵਾਰਾਂ ਨਾਲ, ਬੱਚਿਆਂ ਨਾਲ ਹੱਸਦੇ ਵਸਦੇ ਰਹੋ ਜੀ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਵਾਹਿਗੁਰੂ, ਅਸੀਂ ਵੀ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਜੀ ਬਣਾ ਰਹੇ ਹਾਂ ਰਸ ਮਲਾਈ, ਬਹੁਤ ਹੀ ਘੱਟ ਸਮੇਂ 'ਚ ਥੋੜ੍ਹੀਆਂ ਚੀਜ਼ਾਂ ਨਾਲ ਬਣ ਕੇ ਤਿਆਰ ਹੋ ਜਾਂਦੀ ਆ ਜੀ। ਸਿਰਫ ਮੈਂ ਦੋ ਗਲਾਸ ਦੁੱਧ ਦੇ ਪਾਏ ਆ। ਇਹਨਾਂ ਨੂੰ ਅਸੀਂ ਉਹ ਇੱਕ ਉਬਾਲ ਦਵਾਉਣਾ ਆ, ਦੁੱਧ ਨੂੰ ਉਬਾਲੀ ਦਵਾਉਣੀ ਆ ਤੇ ਲਗਾਤਾਰ ਹਿਲਾਉਂਦੇ ਰਹਿਣਾ ਆ। ਇਹ ਖਿਆਲ ਰੱਖਣਾ ਆ ਕਿ ਜੀ ਜਿਹੜੀ ਸਾਡੀ ਪੈਨ ਆ ਮੋਟੇ ਤਲੇ ਵਾਲੀ ਹੋਵੇ। ਇਹਦੇ ਵਿੱਚ ਦੋ ਤੋਂ ਤਿੰਨ ਚਮਚ ਅਸੀਂ ਚੀਨੀ ਦੇ ਮਗਾ ਮਿਲਾਉਣੇ ਆ ਆਪਣੇ ਟੇਸਟ ਦੇ ਅਕੋਰਡਿੰਗ, ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਆ। ਅਗਰ ਤੁਸੀਂ ਜ਼ਿਆਦਾ ਖਾਂਦੇ ਆ, ਤੁਸੀਂ ਜ਼ਿਆਦਾ ਮਿਲਾ ਸਕਦੇ। ਮੈਂ ਤਿੰਨ ਚਮਚ ਬੜੇ ਇਹਦੇ ਵਿੱਚ ਖੰਡ ਦੇ ਪਾਏ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ, ਦੁੱਧ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਥੋੜ੍ਹਾ ਜਿਹਾ ਦੁੱਧ ਨੂੰ ਆਪਾਂ ਇੱਥੇ ਗਾੜ੍ਹਾ ਕਰਨਾ ਆ। ਆਪਾਂ ਇੱਕ ਪਲੇਟ ਲੈਣੀ ਆ। ਇਹ ਲਈ ਆ ਜੀ ਬ੍ਰੈਡ। ਬ੍ਰੈਡ ਤਕਰੀਬਨ ਆਪਾਂ ਵੀਹ ਕੁ ਰੁਪਏ ਦੀ ਬ੍ਰੈਡ ਆ ਜਾਂਦੀ ਆ, ਜਿਹਦੇ ਨਾਲ ਪੂਰੇ ਪਰਿਵਾਰ ਲਈ ਅਸੀਂ ਇਹ ਰਸਮਲਾਈ ਬਣਾ ਕੇ ਤਿਆਰ ਕਰ ਸਕਦੇ ਹਾਂ। ਜਿਹੜੀ ਬ੍ਰੈਡ ਥੋੜ੍ਹੀ ਜਿਹੀ ਖਰਾਬ ਹੋਵੇ, ਵਿੱਚੋਂ ਟੁੱਟੀ ਹੋਈ ਹੋਵੇ, ਖਰਾਬ ਨਹੀਂ, ਉਹ ਨਹੀਂ ਲੈਣੀ। ਬ੍ਰੈਡ ਨੂੰ ਇਸ ਤਰ੍ਹਾਂ ਆਪਾਂ ਗਲਾਸ ਦੇ ਨਾਲ ਜਾਂ ਕਿਸੇ ਕੌਲੀ ਦੇ ਨਾਲ ਇਸ ਤਰ੍ਹਾਂ ਬ੍ਰੈਡ ਨੂੰ ਗੋਲ ਸ਼ੇਪ ਦੇ ਵਿੱਚ ਕੱਟ ਲੈਣਾ। ਦੇਖੋ, ਦੁਬਾਰਾ ਮੈਂ ਤੁਹਾਨੂੰ ਫੇਰ ਦਿਖਾਉਂਦੀ, ਜਿਹੜੀ ਆ ਬ੍ਰੈਡ ਦੀਆਂ ਕਿਨਾਰੀਆਂ ਆ, ਇਹਨਾਂ ਨੂੰ ਸੰਭਾਲ ਕੇ ਰੱਖ ਲੈਣਾ। ਇਹਨਾਂ ਦੇ ਵੀ ਬਹੁਤ ਵਧੀਆ, ਬਹੁਤ ਵਧੀਆ ਤੁਹਾਨੂੰ ਮੈਂ ਰੈਸਪੀ ਦਊਂਗੀ ਜੀ, ਬਹੁਤ ਹੀ ਉਹ ਆਸਾਨ ਤਰੀਕੇ ਨਾਲ ਉਹ ਵੀ ਬਣ ਜਾਂਦੀ ਆ। ਸੋ ਜੀ ਇਸ ਤਰ੍ਹਾਂ ਕੋਈ ਵੀ ਚੀਜ਼ ਵੇਸਟ ਨਹੀਂ ਕਰਨੀ। ਇਹਨਾਂ ਨੂੰ ਆਪਾਂ ਗੋਲਾਈ ਦੇ ਵਿੱਚ ਸਾਰੇ ਪੀਸਿਸ ਜਿਹੜੇ ਆ ਉਹ ਕੱਟ ਕੇ ਤਿਆਰ ਕਰ ਲੈਣੇ ਆ। ਮੈਂ ਹੁਣ ਇਕੱਠੇ ਦੋ ਦੋ ਕੱਟਣ ਲੱਗ ਪਈ ਸੀ ਜੀ। ਆਹ ਦੇਖੋ, ਇਸ ਤਰ੍ਹਾਂ ਦੇ ਨਾਲ ਸਾਰੇ ਪੀਸ ਕੱਟਣੇ ਆ ਤੇ ਇਹ ਰਸ ਮਲਾਈ ਬਣ ਕੇ ਬਹੁਤ ਸੋਹਣੀ ਤਿਆਰ ਹੁੰਦੀ ਆ ਤੇ ਖਾਣ ਨੂੰ ਵੀ ਵਧੀਆ ਲੱਗਦੀ ਆ। ਤੇ ਜੀ ਪੀਸ ਸਾਰੇ ਬ੍ਰੈਡ ਦੇ ਕੱਟ ਲਏ। ਇਹ ਜੀ ਲਿਆ ਆ ਆਪਾਂ ਕਸਟਰਡ ਪਾਊਡਰ। ਆ ਦੇਖੋ, ਕਸਟਰਡ ਪਾਊਡਰ ਹੈਗਾ, ਤੁਸੀਂ ਉਹ ਲੈ ਸਕਦੇ ਆ। ਅਗਰ ਤੁਹਾਡੇ ਕੋਲ ਕੋਰਨ ਸਟਾਰਚ ਹੈਗਾ, ਤੁਸੀਂ ਉਹ ਲੈ ਸਕਦੇ ਆ। ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਫਲੇਵਰ ਦੇਣਾ। ਦੇਖੋ, ਦੁੱਧ ਸਾਡਾ ਕੱਢ ਕੇ ਕਿੰਨਾ ਕੁ ਰਹਿ ਗਿਆ ਤੇ ਇਹਦੇ ਵਿੱਚ ਆਪਾਂ ਕਸਟਰਡ ਪਾਊਡਰ ਪਾਉਂਦੇ ਜਾਣਾ ਤੇ ਨਾਲੋਂ ਨਾਲ ਥੋੜ੍ਹਾ ਥੋੜ੍ਹਾ ਪਾ ਕੇ ਥੋੜ੍ਹਾ ਥੋੜ੍ਹਾ ਹਿਲਾਉਂਦੇ ਜਾਣਾ, ਲਗਾਤਾਰ ਨਹੀਂ ਪਾਉਣਾ, ਜਿਹਦੇ ਨਾਲ ਸਾਡੀਆਂ ਇਹ ਲੰਮਸ ਨਾ ਬਣਨ, ਗਾਠਾਂ ਜਿਹੀਆਂ ਨਾ ਬਣਨ। ਉਹ ਫਿਰ ਮੈਲਟ ਕਰਨੀਆਂ, ਮੈਸ਼ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ। ਦੇਖੋ, ਇਸ ਤਰ੍ਹਾਂ ਤੇ ਦੁੱਧ ਨੂੰ ਆਪਾਂ ਥੋੜ੍ਹਾ ਜਿਹਾ ਪਕਾ ਲਿਆ, ਉਸ ਤੋਂ ਬਾਅਦ ਆਪਾਂ ਇਹ ਕਸਟਰਡ ਪਾਊਡਰ ਪਾਇਆ। ਇਹਦੇ ਨਾਲ ਜਿਹੜਾ ਆ ਇਹ ਸਾਡਾ ਦੁੱਧ ਵਧੀਆ ਸੰਘਣਾ ਹੋ ਜਾਊਗਾ ਤੇ ਨਾਲੇ ਜੀ ਇਹਦਾ ਫਲੇਵਰ ਬਹੁਤ ਸੋਹਣਾ ਆਊਗਾ। ਆਹ ਦੇਖੋ, ਇੰਨਾ ਕੁ ਸੰਘਣਾ ਕਰਨਾ ਆ। ਦੇਖੋ, ਬਿਲਕੁਲ ਚਮਚੇ ਦੇ ਉੱਪਰ ਕੋਟਿੰਗ ਹੋ ਰਹੀ ਹੈ। ਜਦੋਂ ਅਸੀਂ ਨਾ ਇਹਨੂੰ ਗੈਸ ਤੋਂ ਉਤਾਰ ਦੇਣਾ, ਫਿਰ ਵੀ ਹੋਰ ਥਿੱਕ ਹੋ ਜਾਂਦਾ ਆ। ਠੰਡਾ ਕੀਤਾ ਇਹਨੂੰ, ਆਹ ਦੇਖੋ, ਬਸ ਇੰਨੀ ਕੁ ਇਹਦਾ ਇਹਦੀ ਥਿਕਨੈਸ ਇੰਨਾ ਕੁ ਇਹ ਚਾਹੀਦਾ ਆ ਸਾਨੂੰ। ਜਿਹੜੀ ਬ੍ਰੈਡ ਲੈਣੀ ਆ, ਕੋਈ ਆਪਾਂ ਇਹਨੂੰ ਫਰਾਈ ਨਹੀਂ ਕਰਨਾ, ਕੁਛ ਨਹੀਂ ਕਰਨਾ। ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ ਤੇ ਖਾ ਕੇ ਦੇਖਿਓ ਜੀ, ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਆ ਦੇਖੋ, ਇਸ ਤਰ੍ਹਾਂ ਅਸੀਂ ਕੋਈ ਡਿਸ਼ ਲੈ ਲੈਣੀ ਆ ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇਹ ਜਿਹੜਾ ਆਪਾਂ ਬਣਾਇਆ ਨਾ, ਦੁੱਧ ਦੀ ਰਬੜੀ ਬਣਾਈ ਆ ਕਸਟਰਡ ਪਾਊਡਰ ਪਾ ਕੇ, ਇਹਨੂੰ ਇਸ ਤਰ੍ਹਾਂ ਨਾ ਉਹ ਡਿਸ਼ ਦੇ ਵਿੱਚ ਆਪਾਂ ਫੈਲਾ ਦੇਣਾ। ਫੈਲਾਉਣ ਤੋਂ ਬਾਅਦ ਇਹਦੇ ਉੱਪਰ ਆਪਾਂ ਜਿਹੜੇ ਬ੍ਰੈਡ ਆ, ਵਨ ਬਾਏ ਵਨ ਕਰਕੇ ਇਸ ਤਰ੍ਹਾਂ ਸਾਰੇ ਬ੍ਰੈਡ ਦੇ ਪੀਸ ਅਸੀਂ ਇਸ ਤਰ੍ਹਾਂ ਲਗਾ ਦੇਣੇ ਆ। ਦੇਖੋ ਜੀ, ਸਾਰੇ ਪੀਸਿਸ ਲਗਾ ਦੇਣੇ ਆ। ਜਿਹੜਾ ਵਿੱਚ ਸਪੇਸ ਬਚਦਾ ਆ, ਉਹਦੇ ਵਿੱਚ ਵੀ ਜਿਹੜੇ ਬ੍ਰੈਡ ਦੇ ਆਪਾਂ ਸਾਈਡਾਂ ਕੱਟੀਆਂ, ਉਹਦੇ ਵਿੱਚੋਂ ਛੋਟੀ ਜਿਹੀ ਕਿਨਾਰੀਆਂ ਕੱਢ ਕੇ ਨਾ ਉਹ ਲਗਾ ਦੇਣੀਆਂ ਆ। ਤੇ ਇਹਦੇ ਉੱਪਰ ਆਪਾਂ ਦੁਬਾਰਾ ਫੇਰ ਇਹੀ ਜਿਹੜੀ ਰਬੜੀ ਬਣਾਈ ਕਾਸਟਰਡ ਵਾਲੀ ਦੁੱਧ ਤੋਂ, ਇਹੀ ਦੁਬਾਰਾ ਫੇਰ ਆਪਾਂ ਕੜਛੀ ਦੇ ਨਾਲ ਇਹਦੇ ਉੱਤੇ ਪੋਰ ਕਰ ਦੇਣੀ ਆ, ਸਾਰਿਆਂ ਦੇ ਉੱਤੇ ਲਗਾ ਦੇਣੀ ਆ। ਚੰਗੀ ਤਰ੍ਹਾਂ ਵਧੀਆ ਚਮਚ ਭਰ ਭਰ ਕੇ ਪਾਓ, ਕਿਉਂਕਿ ਬ੍ਰੈਡ ਨੇ ਵੀ ਸੋਖ ਕਰਨੀ ਆ ਤੇ ਬਹੁਤ ਹੀ ਵਧੀਆ ਇਹਦਾ ਟੇਸਟ ਬਣ ਕੇ ਤਿਆਰ ਹੁੰਦਾ, ਅਮੇਜ਼ਿੰਗ ਟੇਸਟ ਆ। ਘਰ 'ਚ ਕੋਈ ਵੀ ਡਰਾਈ ਫਰੂਟ ਪਏ ਆ, ਜਿਸ ਤਰ੍ਹਾਂ ਬਦਾਮ ਹੋਣ ਜਾਂ ਕੋਈ ਪਿਸਤਾ ਹੋਵੇ ਜਾਂ ਖਰਬੂਜੇ ਦੇ ਬੀਜ ਹੋਣ, ਕੁਛ ਵੀ ਹੋਵੇ, ਤੁਸੀਂ ਉਹ ਸਾਰੇ ਪੀਸ ਕੱਟ ਲੈਣੇ, ਬਰੀਕ ਚੋਪ ਕਰ ਲੈਣੇ ਆ। ਤੇ ਕਿਸ਼ਮਿਸ਼ ਹੋਣ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਉਹ ਵੀ ਲੈ ਸਕਦੇ ਆ। ਇਸ ਤਰ੍ਹਾਂ ਸਾਰਿਆਂ ਨੂੰ ਨਾ ਆਪਾਂ ਇਹਨਾਂ ਦੇ ਪੀਸਾਂ ਦੇ ਉੱਪਰ ਇਸ ਤਰ੍ਹਾਂ ਰੱਖਦੇ ਜਾਣਾ ਆ। ਤੇ ਜੀ ਦੇਖੋ, ਜੇਕਰ ਤੁਹਾਡੇ ਕੋਲ ਚਾਂਦੀ ਦਾ ਵਰਕ ਹੈਗਾ, ਤੁਸੀਂ ਲਾਸਟ ਦੇ ਵਿੱਚ ਉੱਪਰ ਉਹ ਵੀ ਲਗਾ ਸਕਦੇ ਆ। ਮੇਰੇ ਕੋਲ ਹੈਗਾ ਸੀ ਪਰ ਮੈਂ ਨਹੀਂ ਲਗਾਇਆ। ਇਸੇ ਤਰ੍ਹਾਂ ਹੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਤਾਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਸਬਸਕ੍ਰਾਈਬ ਕਰਨਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਖੁਸ਼ ਰੱਖੇ, ਤੁਹਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਤੁਹਾਨੂੰ ਆਪਣੇ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ, ਜੋ ਵੀ ਪਰਿਵਾਰ ਚਾਹੁੰਦੇ ਆ, ਸਾਰੀਆਂ ਖੁਸ਼ੀਆਂ ਨਸੀਬ ਕਰੇ। ਬਸ ਇਹੀ ਅਰਦਾਸਾਂ ਬੇਨਤੀਆਂ ਹੁੰਦੀਆਂ ਜੀ। ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਨੂੰ ਵੀ ਵਾਹਿਗੁਰੂ ਹਮੇਸ਼ਾ ਖੁਸ਼ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਇਹੋ ਹੀ ਹਰ ਵੇਲੇ ਅਰਦਾਸਾਂ ਬੇਨਤੀਆਂ ਤੁਹਾਡੇ ਸਾਰਿਆਂ ਲਈ ਹੁੰਦੀਆਂ ਜੀ। ਹਰ ਵੇਲੇ ਵਾਹਿਗੁਰੂ ਤੋਂ ਇਹੀ ਸੁੱਖ ਮੰਗਦੇ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਤੋਂ ਪਾਸਿਆਂ ਤੋਂ ਸੁੱਖ ਸਾਂਦ, ਤੰਦਰੁਸਤੀਆਂ, ਖੁਸ਼ੀਆਂ ਭਰਿਆ ਸਾਰਿਆਂ ਦਾ ਪਰਿਵਾਰ ਹੱਸਦਾ ਵਸਦਾ ਰਹੇ ਤੇ ਖੁਸ਼ੀਆਂ ਭਰਿਆ ਰਹੇ ਜੀ। ਤੇ ਹਰ ਇੱਕ ਖੁਸ਼ੀ ਸਾਰਿਆਂ ਨੂੰ ਨਸੀਬ ਕਰੀ, ਜੋ ਵੀ ਹਰੇਕ ਦੀ ਮਨ ਦੀ ਆਸ ਮਨੋਕਾਮਨਾ ਵਾ ਸਾਰੀਆਂ ਪੂਰੀਆਂ ਕਰੀ, ਸਿਰੇ ਚੜ੍ਹਾਈ ਜੀ। ਇਹੀ ਅਰਦਾਸਾਂ ਬੇਨਤੀਆਂ ਹੁੰਦੀਆਂ ਆ ਜੀ। ਇਸ ਤਰ੍ਹਾਂ ਨਾ ਜਿਹੜੀ ਜਗ੍ਹਾ ਬਚੀ ਉਹ ਆ ਖਾਲੀ, ਆ ਦੇਖੋ, ਉੱਥੇ ਵੀ ਆਪਾਂ ਇਹ ਬ੍ਰੈਡ ਦੇ ਪੀਸਿਸ ਲਗਾ ਦੇਣੇ ਆ, ਕਿਉਂਕਿ ਸਾਡੇ ਕੋਲ ਕਿਨਾਰੀਆਂ ਕੱਟੀਆਂ ਹੋਈਆਂ ਸੀ, ਉਹਨਾਂ ਦੀਆਂ ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਇਹ ਸਪੇ ਇਹ ਹੈਗੇ ਸੀ ਬ੍ਰੈਡ ਬਚੀ ਉਹ ਕਿਨਾਰੀਆਂ ਤੋਂ ਇਲਾਵਾ। ਦੇਖੋ, ਇਹਨਾਂ ਉੱਤੇ ਵੀ ਚੰਗੀ ਤਰ੍ਹਾਂ ਆਪਾਂ ਇਹ ਲਗਾਤੇ ਆ। ਇਸ ਤੋਂ ਬਾਅਦ ਫੇਰ ਆਪਾਂ ਉਹੀ ਡਰਾਈ ਫਰੂਟ, ਬਦਾਮ, ਪਿਸਤਾ ਅਤੇ ਟੂਟੀ ਫਰੂਟੀ ਜੋ ਵੀ ਹੈਗਾ ਉਹ ਪਾ ਸਕਦੇ ਹਾਂ। ਅਗਰ ਤੁਸੀਂ ਚਾਹੋ ਇਹਦੇ ਵਿੱਚ ਫਰੂਟ ਵੀ ਪਾ ਸਕਦੇ ਆ, ਜਿਵੇਂ ਬਨਾਨਾ ਹੋਇਆ, ਗ੍ਰੇਪਸ ਹੋਏ, ਅਤੇ ਇਹਦੇ ਵਿੱਚ ਤੁਸੀਂ ਐਪਲ ਵੀ ਪਾ ਸਕਦੇ ਆ, ਆਪਣੀ ਪਸੰਦ ਦੇ ਫਰੂਟ ਪਾ ਸਕਦੇ ਆ, ਹੋਰ ਵੀ ਡਰਾਈ ਫਰੂਟ ਵੀ ਪਾ ਸਕਦੇ ਆ। ਅਤੇ ਜੀ ਜੋ ਮੇਰੇ ਕੋਲ ਘਰ ਵਿੱਚ ਸੀਗਾ ਮੈਂ ਉਹੀ ਕੁਛ ਪਾਇਆ, ਪਰ ਜਦੋਂ ਖਾਧਾ ਸਾਰਿਆਂ ਨੇ ਨਾ, ਕਮਾਲ ਦੀ ਡਿਸ਼ ਬਣ ਕੇ ਤਿਆਰ ਹੋਈ। ਤੁਸੀਂ ਜ਼ਰੂਰ, ਬੇਨਤੀ ਆ ਹੱਥ ਜੋੜ ਕੇ ਕਿ ਤੁਸੀਂ ਇਹ ਬਣਾ ਕੇ ਦੇਖਿਓ, ਕੁਛ ਨਹੀਂ ਲੱਗਦਾ। ਇੱਕ ਦੋ ਗਲਾਸ ਦੁੱਧ ਦੇ ਲੱਗਦੇ ਆ, ਤੁਸੀਂ ਚਾਹੋ ਤਾਂ ਇੱਕ ਪਾ ਲਓ, ਚਾਹੋ ਤਾਂ ਦੋ ਪਾ ਲਓ। ਬਸ ਇੱਕ ਵੀਹ ਰੁਪਏ ਦੀ ਬ੍ਰੈਡ ਆਉਂਦੀ ਆ ਜੀ, ਹੋਰ ਕੁਛ ਨਹੀਂ ਹੁੰਦਾ। ਕਾਸਟਰਡ ਪਾਊਡਰ ਨਹੀਂ ਹੈਗਾ, ਤੁਸੀਂ ਕੋਰਨ ਫਲੋਰ ਪਾ ਦਿਓ, ਥੋੜ੍ਹਾ ਜਿਹਾ ਥਿੱਕ ਕਰ ਲਓ। ਇਹ ਵੀ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਜੇ ਤੁਹਾਡੇ ਕੋਲ ਕਾਜੂ ਪਏ ਆ, ਕਾਜੂ ਦਾ ਪੇਸਟ ਬਣਾ ਕੇ ਪਾ ਦਿਓ, ਉਹਨਾਂ ਨਾਲ ਵੀ ਦੁੱਧ ਥਿੱਕ ਹੋ ਜਾਂਦਾ, ਸੰਘਣਾ ਹੋ ਜਾਂਦਾ ਆ। ਅਤੇ ਜੀ ਇਸੇ ਤਰ੍ਹਾਂ ਬਣਾਇਓ। ਆ ਦੇਖੋ, ਇਹਦੇ ਉੱਪਰ ਵੀ ਹੁਣ ਇਹਨੂੰ ਆਪਾਂ ਨਾ ਥੋੜ੍ਹੇ ਜਿਹੀ ਇਹ ਕੋਸਾ ਜਿਹਾ ਸੀਗਾ, ਆਪਾਂ ਇਹਨੂੰ ਸੈੱਟ ਹੋਣ ਲਈ, ਠੰਡਾ ਹੋਣ ਲਈ, ਕਿਉਂਕਿ ਠੰਡੀ ਠੰਡੀ ਸਵਾਦ ਲੱਗਦੀ ਹੈ ਇਹ ਰਸ ਮਲਾਈ, ਫਰਿੱਜ 'ਚ ਰੱਖਿਆ ਜੀ ਸਿਰਫ ਇੱਕ ਘੰਟੇ ਲਈ। ਆ ਦੇਖੋ ਜੀ, ਇੱਕ ਘੰਟੇ ਦੇ ਬਾਅਦ ਬਿਲਕੁਲ ਰਸ ਮਲਾਈ ਜਿਹੜੀ ਆ, ਇਹਦਾ ਇਹਦਾ ਫਲੇਵਰ ਆ ਰਬੜੀ ਦਾ, ਕਸਟਰਡ ਰਬੜੀ, ਇਹ ਬਹੁਤ ਵਧੀਆ ਬ੍ਰੈਡ ਦੇ ਪੀਸਿਸ ਵਿੱਚ ਪੂਰੀ ਤਰ੍ਹਾਂ ਜਾ ਚੁੱਕੀ ਆ। ਮੈਂ ਪੀਸਿਸ ਸਾਰੇ ਚੰਗੀ ਤਰ੍ਹਾਂ ਨਾਲ ਨਾਲ ਰੱਖੇ ਸੀ, ਸੋ ਮੈਂ ਨਾਈਫ ਨਾਲ ਕੱਟਣਾ ਚਾਹਿਆ, ਬਹੁਤ ਵਧੀਆ। ਅਤੇ ਜੀ ਇਸ ਤਰ੍ਹਾਂ ਤੁਸੀਂ ਇਹਨੂੰ ਦੇਖੋ, ਵਾਓ, ਕਿੰਨੀ ਵਧੀਆ, ਕਿੰਨੀ ਮਲਾਈਦਾਰ ਲੱਗ ਰਹੀ ਹੈ ਨਾ, ਬਿਲਕੁਲ ਬਾਜ਼ਾਰ ਵਾਲੀ ਰਸ ਮਲਾਈ। ਬਣਾ ਕੇ ਦੇਖਿਓ ਜੀ, ਖਾਇਓ ਜੀ, ਪਰਿਵਾਰ ਨੂੰ ਖਿਲਾਇਓ, ਬੱਚਿਆਂ ਨੂੰ ਜ਼ਰੂਰ ਖਿਲਾਇਓ ਅਤੇ ਬਜ਼ੁਰਗਾਂ ਨੂੰ ਜ਼ਰੂਰ ਖਿਲਾਇਓ। ਉਹਨਾਂ ਲਈ ਖਾਣੀ ਸਭ ਤੋਂ ਆਸਾਨ ਆ, ਨਰਮ ਆ, ਸੋਫਟ ਆ, ਟੇਸਟੀ ਸਭ ਤੋਂ ਜ਼ਿਆਦਾ ਆ ਜੀ। ਅਤੇ ਜੀ ਤੁਸੀਂ ਖਾਇਓ ਜ਼ਰੂਰ, ਬਸ ਇੰਜੋਏ ਕਰੋ ਅਤੇ ਖੁਸ਼ ਰਹੋ। ਇਸ ਤਰ੍ਹਾਂ ਦੀਆਂ ਚੀਜ਼ਾਂ ਘਰ 'ਚ ਬਣਾਉਂਦੇ ਰਿਹਾ ਕਰੋ, ਕੋਈ ਜ਼ਿਆਦਾ ਮਹਿੰਗੀ ਲਾਗਤ ਨਹੀਂ ਆਉਂਦੀ। ਆਪਾਂ ਬਾਜ਼ਾਰ ਤੋਂ ਆ ਲਵਾਂਗੇ ਨਾ, ਬਹੁਤ ਮਹਿੰਗੀ ਆਹੀ ਪਲੇਟ ਸਾਡੀ, ਆਹੀ ਡਿਸ਼ ਭਰ ਕੇ ਹੈ ਨਾ, ਜਿੰਨੀ ਅਸੀਂ ਬਣਾਈ ਆ, ਇਹ ਸਾਨੂੰ ਚਾਰ ਪੰਜ ਸੌ ਤੋਂ ਘੱਟ ਨਹੀਂ ਮਿਲੂਗੀ। ਵਿਦ ਡਰਾਈ ਫਰੂਟ ਸਾਰਾ ਕੁਛ ਪਾਇਆ ਆ। ਅਤੇ ਤੁਸੀਂ ਘਰ ਬਣਾਓ ਜੀ, ਪਰਿਵਾਰ ਪੂਰਾ ਪਰਿਵਾਰ ਖੁਸ਼ ਹੋ ਕੇ ਅਤੇ ਰੱਜ ਕੇ ਖਾਂਦਾ ਆ ਅਤੇ ਸਾਰੇ ਖੁਸ਼ ਹੁੰਦੇ ਆ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਦੁਆਵਾਂ 'ਚ ਮੈਨੂੰ ਵੀ ਯਾਦ ਰੱਖਣਾ ਅਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਲਾਈਕ ਕਰਦਿਆ ਕਰੋ ਜੀ, ਵੀਡੀਓ ਦੇਖ ਲੈਂਦੇ ਤੁਹਾਨੂੰ ਯਾਦ ਭੁੱਲ ਜਾਂਦਾ। ਲਾਈਕ ਜ਼ਰੂਰ ਕਰਿਆ ਕਰੋ ਅਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ। ਇਹ ਰੈਸਪੀ ਬਹੁਤ ਵਧੀਆ, ਮੇਰੇ ਕਹਿਣ 'ਤੇ ਇੱਕ ਵਾਰੀ ਬਣਾ ਕੇ ਦੇਖਿਓ, ਖੁਸ਼ ਹੋ ਜੂਗੇ। ਮਹਿਮਾਨ, ਬੱਚੇ ਦੀ ਬਰਥਡੇ ਪਾਰਟੀ ਹੋਵੇ ਜਾਂ ਕੋਈ ਮਹਿਮਾਨ ਅਚਾਨਕ ਵੀ ਘਰ ਆ ਜਾਵੇ, ਤੁਸੀਂ ਇੱਕ ਬ੍ਰੈਡ ਮੰਗਾ ਕੇ ਸਾਰਾ ਕੁਛ ਘਰ ਹੁੰਦਾ, ਤੁਸੀਂ ਤਿਆਰ ਕਰ ਸਕਦੇ ਆ। ਅਤੇ ਖਾ ਸਕਦੇ ਹਾਂ ਅਤੇ ਖਿਲਾ ਸਕਦੇ ਹਾਂ। ਅਤੇ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ, ਇਹਦੇ ਵਿੱਚ ਕੋਈ ਇਲਾਇਚੀ ਨਹੀਂ ਪਾਈ, ਕੁਛ ਨਹੀਂ ਪਾਇਆ। ਅਗਰ ਤੁਸੀਂ ਚਾਹੋ ਤਾਂ ਇਲਾਇਚੀ ਦਾ ਫਲੇਵਰ ਪਾ ਸਕਦੇ ਆ, ਪਰ ਨਹੀਂ, ਜੋ ਇਹਦਾ ਨੈਚੁਰਲ ਸਵਾਦ ਆਇਆ ਨਾ ਨਿਕਲ ਕੇ, ਕਸਟਰਡ ਜੋ ਪਾਇਆ ਸੀ ਉਹਦੇ ਕਰਕੇ। ਸੋ ਜੀ, ਇਸ ਤਰ੍ਹਾਂ ਖਾਓ ਜੀ, ਆਪਣਾ ਖਿਆਲ ਰੱਖਣਾ। ਓਕੇ ਜੀ, take care, bye bye and ਸਤਿ ਸ਼੍ਰੀ ਅਕਾਲ ਜੀ।